ਭਾਰਤੀ ਰੇਲਵੇ ਵੱਲੋਂ ਸ਼ੁਰੂ ਕੀਤੀ ਗਈ ਅੰਮ੍ਰਿਤ ਭਾਰਤ ਸਟੇਸ਼ਨ ਯੋਜਨਾ ਤਹਿਤ ਸ੍ਰੀ ਮੁਕਤਸਰ ਸਾਹਿਬ ਰੇਲਵੇ ਸਟੇਸ਼ਨ ਨੂੰ ਇੱਕ ਨਵੀਂ ਅਤੇ ਆਧੁਨਿਕ ਪਹਿਚਾਣ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਦੱਸਿਆ ਕਿ ਇਸ ਯੋਜਨਾ ਦਾ ਮੁੱਖ ਮੰਤਵ ਦੇਸ਼ ਦੇ ਇਤਿਹਾਸਕ ਅਤੇ ਮਹੱਤਵਪੂਰਨ ਰੇਲਵੇ ਸਟੇਸ਼ਨਾਂ ਨੂੰ ਬਿਹਤਰ ਬਣਾਉਣਾ ਹੈ। ਉਹਨਾਂ ਕਿਹਾ ਕਿ ਸ੍ਰੀ ਮੁਕਤਸਰ ਸਾਹਿਬ ਵਰਗੇ ਧਾਰਮਿਕ ਅਤੇ ਇਤਿਹਾਸਕ ਸ਼ਹਿਰ ਨੂੰ ਇਸ ਯੋਜਨਾ ਅਧੀਨ ਵਿਸ਼ੇਸ਼ ਤਰਜੀਹ ਦਿੱਤੀ ਗਈ ਹੈ, ਤਾਂ ਜੋ ਇੱਥੇ ਆਉਣ ਵਾਲੇ ਸ਼ਰਧਾਲੂਆਂ ਅਤੇ ਯਾਤਰੀਆਂ ਨੂੰ ਕੌਮਾਂਤਰੀ ਪੱਧਰ ਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਸਕਣ। ਰਵਨੀਤ ਸਿੰਘ ਬਿੱਟੂ ਨੇ ਦੱਸਿਆ ਕਿ ਸਟੇਸ਼ਨ ਤੇ ਪਲੇਟਫਾਰਮਾਂ ਦੇ ਨਵੀਨੀਕਰਨ ਦੇ ਨਾਲ-ਨਾਲ ਬਿਹਤਰ ਰੌਸ਼ਨੀ ਪ੍ਰਬੰਧ, ਆਧੁਨਿਕ ਵੈਂਟਿੰਗ ਹਾਲ ਅਤੇ ਡਿਜੀਟਲ ਜਾਣਕਾਰੀ ਪ੍ਰਣਾਲੀ ਵਰਗੀਆਂ ਵਿਵਸਥਾਵਾਂ ਕੀਤੀਆਂ ਗਈਆਂ ਨੇ। ਉਹਨਾਂ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਕਿ ਸਟੇਸ਼ਨ ਦੇ ਨਵੇਂ ਡਿਜ਼ਾਈਨ ਵਿੱਚ ਸਥਾਨਕ ਪੰਜਾਬੀ ਸੱਭਿਆਚਾਰ ਅਤੇ ਇਤਿਹਾਸਕ ਵਿਰਾਸਤ ਨੂੰ ਬਾਖੂਬੀ ਦਰਸਾਇਆ ਗਿਆ ਹੈ। ਉਹਨਾਂ ਮੁਤਾਬਕ ਦੇਸ਼ ਭਰ ਵਿੱਚ ਤੇਰਾਂ ਸੌ ਤੋਂ ਵੱਧ ਸਟੇਸ਼ਨਾਂ ਦੇ ਇਸ ਅਪਗ੍ਰੇਡ ਨਾਲ ਵਿਕਸਿਤ ਭਾਰਤ ਦੇ ਟੀਚੇ ਨੂੰ ਮਜ਼ਬੂਤੀ ਮਿਲੇਗੀ ਅਤੇ ਇਹ ਰੇਲਵੇ ਢਾਂਚਾ ਦੇਸ਼ ਦੀ ਆਰਥਿਕਤਾ ਲਈ ਰੀੜ੍ਹ ਦੀ ਹੱਡੀ ਵਜੋਂ ਕੰਮ ਕਰੇਗਾ।
ਅੱਜ ਮੈਂ ਬੋਲਦੇ ਹੋਏ ਵੀ ਕਹੂੰਗਾ, ਜਦੋਂ ਬਿਹਾਰ ਵਰਗਾ ਸੂਬਾ, ਪ੍ਰਧਾਨ ਮੰਤਰੀ ਉੱਥੇ ਇੱਕ ਲੱਖ ਕਰੋੜ ਰੁਪਈਆ ਜਾਂ ਉਦੋਂ ਵੀ ਵੱਧ, ਅਸੀਂ ਟ੍ਰੇਨਾਂ ਵੱਲੋਂ ਕੋਈ ਕਮੀ ਨਹੀਂ ਛੱਡੀ, ਤੇ ਹੁਣ ਅਠਾਰਾਂ ਨੂੰ ਅਸੀਂ ਵੱਡੇ ਤੋਂ ਵੱਡੀਆਂ ਸੁਗਾਤਾਂ ਜਿਹੜੀਆਂ ਲੈ ਕੇ ਚੱਲੇ ਆ ਵੈਸਟ ਬੰਗਾਲ। ਤੇ ਮੈਂ ਤੁਹਾਨੂੰ ਇਹ ਕਈ ਗੱਲਾਂ ਟਾਈਮ ਤੇ ਹੀ ਚੰਗੀਆਂ ਲੱਗਦੀਆਂ ਤੇ ਟਾਈਮ ਤੇ ਹੀ, ਜਿਵੇਂ ਕਹਿੰਦੇ ਆ ਨਾ ਵੀ ਜਦੋਂ ਮਾਂ ਤੋਂ ਵੀ ਬੱਚਾ ਜਦੋਂ ਰੋਂਦਾ, ਦੁੱਧ ਮਾਂ ਪਿਲਾਉਂਦੀ ਆ। ਤੇ ਇਸ ਕਰਕੇ ਹੁਣ ਅਸੀਂ ਬੈਠੇ ਆ ਤੇ ਪ੍ਰਧਾਨ ਮੰਤਰੀ ਜੀ ਸਤਾਈ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਚੀਜ਼ਾਂ ਅਨਾਉਂਸ ਕਰਨ ਆਏ ਸੀ, ਉਦੋਂ ਡਬਲ ਟ੍ਰਿਪਲ ਚੀਜ਼ਾਂ ਜਿਹੜੀਆਂ ਏ ਉਹ ਪ੍ਰਧਾਨ ਮੰਤਰੀ ਜੀ ਉਰੇ ਆ ਕੇ ਪੰਜਾਬ ਨੂੰ ਦੇਣਗੇ। ਇਹ ਮੈਂ ਤੁਹਾਨੂੰ।